ਸਤ ਗੁਰ ਰੱਖ ਲੋ ਦਰਜਬਾਨਿਆ ਦੀ ਲਾਜੇ ਜਿਦਾ ਗਪਤੋ ਸੀ ਦੋ ਸਿੰਘਾ ਸਰਬਤ ਖਾਲਸਾ ਦੀ ਕੋ ਸਤ ਸ੍ਰੀ ਅਕਾਲੇ ਲੜਨੀਆਂ ਫੌਜਾਂ ਦੇ ਮਾਲਕ ਸਤ ਗੁਰ ਫੌਜਾਂ ਰੱਖਿਓ ਤਿਆਰ ਮਰੇ ਦਿਓ ਆਰੇ ਜਿਹੜਾ ਖਾਲਸਾ ਜੱਪੇ ਸਦਾ ਆਏ ਹੁਡ ਸ੍ਰੀ ਅਕਾਲੇ ਦੇਖ ਦੇਖ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋਚੜੇ ਤੇਰੀ ਸਰਨ ਪਰੇ ਸੋਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ